ਸਤਿ ਸ਼੍ਰੀ ਅਕਾਲ ਜੀ। ਆਪਾਂ ਜਾ ਰਹੇ ਹਾਂ ਖੇਤ ਰੇਹ ਡੇਗਣ ਬਾਈ ਸੋਨੀ ਦੇ, ਤੁਹਾਨੂੰ ਦਿਖਾਉਣੇ ਆ ਹਨਾ। ਤੇ ਵੀ ਖੇਤੀ ਕਰਨੀ ਬਾਈ ਯਾਰ ਸੌਖੀ ਵੀ ਆ, ਸੌਖੀ ਵੀ ਨਹੀਂ ਹਨਾ। ਜਿਵੇਂ ਕਹਿੰਦੇ ਨੇ ਵੀ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖਣੇ ਪੈਂਦੇ ਨੇ, ਬਿਲਕੁਲ ਸਹੀ ਗੱਲ ਬਾਈ। ਉਹ ਗਰਮੀ ਬਹੁਤ ਜ਼ਿਆਦਾ ਆ। ਰੇਹ ਡੇਗਦੇ ਆ ਖੇਤ ਬਾਈ ਦੇ ਯੂਰੀਆ, ਤੁਹਾਨੂੰ ਦਿਖਾਉਣੇ ਆ ਬਾਈ, ਆਜੋ। ਜਿਹੜੇ ਜ਼ਮੀਨਾਂ ਕਹਿੰਦੇ ਨੇ ਵੀ ਅਸੀਂ ਨਾ ਅਸੀਂ ਜ਼ਮੀਨਾਂ ਨੱਪਣੀਆਂ ਨੇ, ਮਿਹਨਤ ਕਰਨੀ ਪੈਂਦੀ ਹੈ ਬਾਈ, ਬਹੁਤ ਔਖਾ। ਮਿਹਨਤ ਦਾ ਰਾਜ ਹੁੰਦਾ ਹਨਾ, ਕੋਈ ਵੀ ਕੰਮ ਮਿਹਨਤ ਨਾਲ ਹੀ ਹੁੰਦਾ। ਪਰ ਹਾਂ, ਜਿੰਨੀ ਜ਼ਿਮੀਂਦਾਰ ਮਿਹਨਤ ਕਰਦਾ, ਖੇਤੀਬਾੜੀ ਵਾਲਾ ਬੰਦਾ ਕੋਈ ਵੀ ਜਿਹੋ ਜਿਹਾ ਬਣ ਠੇਕੇ ਲੈਂਦਾ, ਪਰ ਉਹਨੂੰ ਉਨੀ ਫਸਲ ਦਾ ਮੁੱਲ ਮਿਲਦਾ ਨਹੀਂ ਹੈਗਾ। ਜਿੰਨੀ ਮਿਹਨਤ ਕਰਦਾ ਹੁੰਦਾ ਉਹਨੂੰ ਫਸਲ ਮਿਲ ਫਸਲ ਦਾ ਜਿਹੜਾ ਮੁੱਲ ਮਿਲਣਾ ਚਾਹੀਦਾ ਜੀ। ਆਪਾਂ ਬਾਈ ਦੀ ਕਰੀ ਜਾਂਦੇ ਵੇਟ, ਬਾਹਰ ਗੇੜਾ ਲਾ ਰਹੇ ਸੀ, ਉਦੋਂ ਨੂੰ ਆ ਜਾਊਗਾ। ਤੇ ਉਹ ਆ ਗਿਆ ਲੱਗਦਾ ਬਾਈ ਆਪਣਾ ਮਿੱਤਰ ਸੋਨੀ, ਇਹਦੀਆਂ ਨੇ ਮੈਂ ਪਰੇ ਡਿੱਗਣ। ਉਹ ਆ ਗਿਆ। ਪਾਣੀ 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 ਵਿੱਚ ਪਾਣੀ ਦਿੱਕਤ ਆ ਜਾਂਦੀ ਹੈ। ਹਾਂਜੀ, ਪਾਣੀ ਲਿਆਇਆ, ਲਿਆਇਆ, ਪਾਣੀ ਲਿਆਇਆ। ਆ ਬਾਈ ਸਾਡੇ ਟਿੱਬਿਆਂ ਵਾਲੇ ਰਾਹ ਆਪਣੇ ਜਿਵੇਂ ਹੁੰਦੇ ਆ ਹਨਾ ਖੇਤਾਂ 'ਚ, ਹੁਣ ਇੰਨਾ ਬੁਰਾ ਹਾਲ ਆ ਬਾਈ ਯਾਰ ਰਾਹਾਂ ਦਾ, ਸੜਕਾਂ ਦਾ ਹੋਣੀ ਹੋਣਾ। ਆਹ ਤਾਂ ਰਾਹ ਦੇਖੋ, ਕੱਚੇ ਰਾਹ, ਇਹਦੇ ਵਿੱਚ ਦੀ ਨਹੀਂ ਹੋਣਾ ਮੋਟਰਸਾਈਕਲ ਬਾਈ, ਡੇ ਨਾਲ ਨਹੀਂ ਡਰ ਲੱਗਦਾ। ਇਹ ਬਾਈ ਰੋਜ਼ ਹੀ ਜਾਂਦਾ ਯਾਰ, ਐਂ ਕੱਖ ਵੀ ਲਿਆਉਂਦਾ ਇੱਧਰ ਦੀ, ਔਖਾ ਬਹੁਤ ਆ ਬਾਈ, ਸਮੁੰਦਰ ਹੀ ਬਣਿਆ ਪਿਆ ਲੱਗਦਾ।
ਇਹ ਸਾਈਡਾਂ ਵਾਲੇ ਲੋਕ ਬਈ ਯਾਰ
ਤੂੰ ਯਾਰ ਰੋਜ਼ ਹੀ ਇਹਨੂੰ ਔਖਾ ਨਹੀਂ ਲੱਗਦਾ ਬਈ ਹਨਾ? ਐਂ ਬਾਹਲਾ ਔਖਾ ਹੈ ਹਨਾ।
ਲਾਲ ਜੀ ਇਹ ਯਾਰ, ਲੋਕ ਜਾਣ ਜਾਣ ਸਾਈਡਾਂ ਤੋਂ ਦੱਬੀ ਜਾਂਦੇ ਨੇ ਵੀ ਰਾਹ ਤਾਂ ਰੱਖੋ ਪਾਣੀ ਨੂੰ।
ਹੋਰ ਬਈ ਇਹ ਨਾ ਆਪਣੇ ਲੋਕਾਂ ਦੀ ਵੀ ਗਲਤੀ ਹੁੰਦੀ ਆ ਯਾਰ ਹਨਾ। ਇੱਧਰ ਜ਼ਮੀਨ ਆ ਨਾਲ ਨਾਲ ਕੇ ਨਾਲ ਖਾਲ ਜਾਂਦਾ, ਦੇਖੋ ਪਾਈਪ ਤਾਂ ਬੰਦਾ ਦੱਬ ਸਕਦਾ, ਪਾਈਪ ਨਾਲ ਘਰ ਉੱਚਾ ਸਾਈਡ ਨਾ ਪਾਈਪ ਹੀ ਦੱਬਦੇ ਬੰਦਾ, ਪਾਈਪ ਨਾਲ ਤਾਂ ਕੋਈ ਘਰ ਨਹੀਂ ਪੈਂਦਾ ਯਾਰ ਜੇ ਪਾਈਪ ਦੱਬਿਆ ਹੋਵੇ।
ਉਹ ਕਰ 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 ਤਾਂ ਸਿੱਟੀ ਜਾਂਦਾ, ਉੱਚਾ ਹੋ ਜਾਂਦਾ ਸਾਈਡਾਂ ਤੋਂ। ਬਸ ਵੀ ਹਰਾਮ ਕਰਨਾ
ਐ ਲੋਕ ਬਈ ਆਪਣੀ ਲੋਕਾਂ ਦੀ ਸੋਚ ਏਦਾਂ ਦੀ, ਕਿਸੇ ਦੀ ਸੋਚ ਨੂੰ ਬਦਲਿਆ ਨਹੀਂ ਜਾ ਸਕਦਾ। ਸਾਰੇ ਕਹਿੰਦੇ ਨੇ ਵੀ ਮੈਂ ਸਹੀ ਹਾਂ, ਫਿਰ ਗਲਤ ਹੈ ਕਿਹੜਾ? ਪਤਾ ਜਮੀ ਜਲੂਸ ਨਿਕਲਿਆ ਮੇਰਾ ਦਾ
ਕੰਮ ਤੇ ਹੋ ਗਿਆ, ਉੱਥੇ ਜਾਣ ਇੱਥੋਂ ਜਾਣ ਜਾ।
ਬਈ। ਆ ਜਾਂਦੀ ਆ ਪਹੀ ਬਾਈ ਦੇ ਖੇਤ, ਔਖਾ ਬਹੁਤ ਆ ਯਾਰ ਖੇਤੀ ਕਰਨੀ ਵਾਲਾ ਕਹਿ ਜਾਂਦਾ ਵੀ ਇਹਦਾ ਡਿੱਕ ਲਾਈ ਫਿਰਦੇ ਨਹੀਂ, ਐਡੇ ਐਡੇ ਟਰੈਕਟਰ ਨਹੀਂ ਉਹੀ ਲੱਗਦਾ ਬਈ। ਕੀ ਕਰੇ ਬੰਦਾ ਹੁਣ? ਅੱਜ ਖੇਤੀ ਵੱਡੇ ਸੰਦਾਂ ਦੀ, ਛੋਟੇ ਸੰਦਾਂ ਨਾਲ ਖੇਤੀ ਨਹੀਂ ਹੁੰਦੀ। ਆਹ ਦੇਖੋ ਹੁਣ ਕਿਵੇਂ ਲੰਘਾਉਣਾ ਇਹਦੇ ਵਿੱਚ। ਆਏ ਹਾਏ, ਖਿੱਚਦੇ ਗੱਡੀ ਖਿੱਚਦੇ ਆ, ਮਾਰ ਦੀ ਖੇਤਾਂ ਕਰੇ ਬਾਈ। ਫਸਲ ਵਿੱਚ ਬਹੁਤ ਮਿਹਨਤ ਹੁੰਦੀ ਆ। ਪੰਜ ਮਹੀਨੇ ਦੀ ਫਸਲ ਹੁੰਦੀ ਜਿਹੜੀ ਨਾ, ਦਿਨ ਰਾਤ ਇੱਕ ਕਰਨੀ ਪੈਂਦੀ ਹੈ, ਫੇਰ ਫਸਲ ਹੁੰਦੀ ਹੈ ਨਾ। ਹੋਰ ਫਾਈਨਲੀ ਆਪਾਂ ਪਹੁੰਚ ਗਏ ਬਾਈ ਦੇ ਖੇਤ। ਹਾਂਜੀ ਬਾਈ, ਰੇਹ ਆਪਣੇ ਡੇਗਤਾ, ਉਹ ਆਉਂਦਾ ਬਾਈ, ਭਿੱਜੇ ਪੈ ਜਾਵਾਂ ਬਾਈ ਯਾਰ, ਹਾਂ ਤੇ ਮੁੜਕੋ ਮੁੜਕੀ ਹੋਏ ਪੈ ਜਾਵਾਂ। ਉਹ ਨਹੀਂ ਥੱਕਿਆ ਤਾਂ ਨਹੀਂ ਬਾਈ? ਥੱਕ ਗਿਆ? ਗਰਮੀ ਬਾਹਲੀ ਆ ਨਾ, ਹਵਾ ਵੀ ਚੱਲਦੀ ਆ। ਮੁੰਡਾ ਬਾਈ ਸਾਡਾ ਭਿੱਜਿਆ ਪਿਆ। ਆ ਲੋ, ਤਿੰਨ ਰੇਹ ਲਾਤੇ ਬਸ, ਹੋਰ ਚੌਥਾ ਅਸੀਂ ਲਾਉਂਦੇ ਨਹੀਂ ਬਾਈ, ਰੇਹ ਥੋੜੀ ਪਾਉਣੇ ਹੁੰਦੇ ਆ, ਢਾਈ ਤਿੰਨ ਕੁ ਉਹੀ ਪਾਉਣੇ ਮਸਾਂ। ਇਹਦੇ ਬਾਅਦ ਐਂਡ। ਸਤਿ ਸ਼੍ਰੀ ਅਕਾਲ।
ਫੜਦੇ ਫੜਦੇ ਮਾਰੀ।
ਹੈਂ, ਹਾਂ, ਜੇ ਆੜ ਦੇ ਕੰਮ ਫੇਰ ਪਾਉਣੇ ਆ, ਨਹੀਂ ਬਸ ਤਿੰਨ ਕੁ ਬੋਰੀਆਂ ਐਂਡ ਹੀ ਹੁੰਦੀ ਆ, ਢਾਈ ਤਿੰਨ।